ਅੱਜ ਤਰਤਾਲੀ ਹਜ਼ਾਰ ਦੋ ਸੌ ਪੰਜਾਹ ਹੋ ਗਈਆਂ, ਅੱਜ ਮਿਲਾ ਕੇ ਅੱਜ ਵਾਲੀਆਂ ਤਰਤਾਲੀ ਹਜ਼ਾਰ ਦੋ ਸੌ ਪੰਜਾਹ। ਇੱਕ ਬੰਦਾ ਉੱਠ ਕੇ ਕਹਿ ਦੋ ਕਿ ਇੱਕ ਰੁਪਈਆ ਲੱਗ ਗਿਆ ਸਾਡੇ ਜੀ, ਚਾਹ ਪੀ ਲਈ ਜੀ, ਸਾਨੂੰ ਫਲਾਨੇ ਬੰਦੇ ਨੇ ਸਾਥੋਂ ਇਹ ਕਹਿ ਕੇ ਚਾਹ ਪੀ ਲਈ ਕਿ ਅੱਜ ਤੈਨੂੰ ਨੌਕਰੀ ਦਵਾਉਣ ਚੱਲੇ। ਇੱਕ ਬੰਦਾ ਉੱਠ ਕੇ ਕਹਿ ਦੋ। ਜਦੋਂ ਪਬਲਿਕ ਨੂੰ ਵਿਸ਼ਵਾਸ ਹੋ ਜੇ, ਯਕੀਨ ਹੋ ਜੇ ਕਿ ਜਿਹੜੀ ਸਰਕਾਰ ਹੈ ਉਹ ਸਾਡਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਲਾਊਗੀ, ਤਾਂ ਉੱਥੇ ਟੈਕਸ ਦੀ ਕਲੈਕਸ਼ਨ ਵੱਧ ਜਾਂਦੀ ਹੈ। ਲੋਕ ਆਪਣੇ ਆਪ ਟੈਕਸ ਦੇਣ ਲੱਗ ਜਾਂਦੇ ਆ ਕਿ ਕੋਈ ਗੱਲ ਨਹੀਂ, ਸਾਡੇ ਤੇ ਆਊਗਾ, ਸੜਕਾਂ ਦੇ ਰੂਪ 'ਚ ਆਊਗਾ, ਚਾਹੇ ਚਾਹੇ ਸਕੂਲਾਂ ਦੇ ਰੂਪ 'ਚ ਆਊਗਾ, ਕਿਸੇ ਵੀ ਰੂਪ 'ਚ ਆਊਗਾ, ਸਾਡੇ ਕੋਲ ਵਾਪਸ ਆਊਗਾ। ਸਰਕਾਰਾਂ ਦਾ ਕੰਮ ਹੁੰਦਾ ਸੁਸਾਇਟੀ ਦੇ ਵਿੱਚ ਹਰੇਕ ਨੂੰ ਤਰੱਕੀ ਦਾ ਮੌਕਾ ਮਿਲੇ, ਅੱਗੇ ਵਧਣ ਦਾ ਮੌਕਾ ਮਿਲੇ। ਆ ਇੱਕ ਮੁੰਡਾ ਆ ਕੇ ਮੈਨੂੰ ਕਹਿੰਦਾ ਮੇਰੀ ਤੀਜੀ ਨੌਕਰੀ ਹੈ, ਇਹਦਾ ਮਤਲਬ ਮੌਕੇ ਮਿਲ ਰਹੇ ਨੇ। ਇਹ ਤੋਂ ਪਹਿਲਾਂ ਇੱਕ ਇੱਕ ਮੌਕਾ ਵੀ ਨਹੀਂ ਮਿਲਿਆ, ਹੁਣ ਦੋ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਗਏ। ਕਈ ਇੱਕ ਘਰਾਂ 'ਚ ਦੋ ਦੋ ਤਿੰਨ ਤਿੰਨ ਵੀ ਨੇ, ਇੱਕੋ ਘਰ 'ਚ ਦੋ ਨੌਕਰੀਆਂ ਮਿਲ ਗਈਆਂ ਜੀ। ਟੈਸਟ ਪਾਸ ਕਰੋ, ਨੰਬਰ ਲਓ। ਇਹ ਨਹੀਂ ਹੋ ਸਕਦਾ ਕਿ ਪੰਜ ਸੌ ਨੰਬਰ ਦਾ ਪੇਪਰ ਹੈ, ਚਾਰ ਸੌ ਨੱਬੇ ਵਾਲਾ ਮੁੰਡਾ ਜਾਂ ਚਾਰ ਸੌ ਨੱਬੇ ਨੰਬਰ ਲੈਣ ਵਾਲੀ ਕੁੜੀ ਰਹਿ ਗਈ ਕਿਉਂਕਿ ਉਹਦਾ ਬਾਪੂ ਕਿਸੇ ਐਮਐਲਏ ਨੂੰ ਨਹੀਂ ਜਾਣਦਾ ਸੀ ਜਾਂ ਉਹਦੇ ਕੋਲ ਰਿਸ਼ਵਤ ਦੇਣ ਨੂੰ ਪੈਸੇ ਨਹੀਂ ਸੀ, ਉਹ ਚਾਰ ਸੌ ਨੱਬੇ ਨੰਬਰ ਲਾ ਕੇ ਰਹਿ ਗਈ, ਸਾਢੇ ਚਾਰ ਸੌ ਨੰਬਰ ਵਾਲਾ ਕੋਈ ਲੈ ਗਿਆ ਕਿਉਂਕਿ ਉਹਦੇ ਕੋਈ ਸਬੰਧ ਸੀ। ਨੋ ਵੇ, ਇਹ ਨਹੀਂ ਹੋ ਸਕੂਗਾ, ਚਾਰ ਸੌ ਨੱਬੇ ਵਾਲੇ ਨੂੰ ਹੀ ਮਿਲੂਗੀ। ਬਿਨਾਂ ਕਿਸੇ ਸਿਫਾਰਿਸ਼ ਤੋਂ, ਵਿਦਆਊਟ ਐਨੀ ਲੌਬਿੰਗ ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ, ਤਾਂ ਉੱਥੇ ਜਾ ਕੇ ਤੁਸੀਂ ਵੀ ਇਹੀ ਕੰਮ ਕਰਿਓ। ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ ਦਿੰਦਾ।